ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਆ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੇ ਹਾਲ ਦੀ ਤੇ ਅਗਲੇ ਪੰਜ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ ਤੇ ਕਿਸਾਨ ਵੀਰਾਂ ਨੂੰ ਜਿਹੜਾ ਮੀਂਹ ਦਾ ਦੌਰ ਅਗਲਾ ਆਉਣਾ ਵੱਡਾ, ਉਹਦਾ ਕੀ ਲਾਭ ਹੋਣ ਵਾਲਾ, ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਜਿਸ ਤਰ੍ਹਾਂ ਆਪਾਂ ਪਿਛਲੇ ਚੌਵੀ ਘੰਟੇ ਦੇ ਵਿੱਚ ਦੱਸਿਆ ਸੀਗਾ ਜੀ ਪੰਜਾਬ ਦੇ ਕਾਫੀ ਇਲਾਕਿਆਂ ਦੇ ਵਿੱਚ ਸਤਾਰਾਂ ਤਰੀਕ ਨੂੰ ਭਾਰੀ ਵਰਖਾ ਹੋਊਗੀ, ਉਸੇ ਤਰ੍ਹਾਂ ਲੁਧਿਆਣਾ, ਮਲੇਰਕੋਟਲਾ, ਸੰਗਰੂਰ, ਪਟਿਆਲਾ, ਬਰਨਾਲਾ ਇਹਨਾਂ ਦੇ ਕੁਝ ਇਲਾਕਿਆਂ ਦੇ ਵਿੱਚ ਆ ਤੇ ਮੋਗੇ ਦੇ ਕਈ ਇਲਾਕਿਆਂ ਦੇ ਵਿੱਚ ਅੱਜ ਸੁਬਾਹ ਕਾਫੀ ਭਾਰੀ ਵਰਖਾ ਹੋਈ ਆ ਰਾਤ ਨੂੰ ਤੇ ਤੜਕਸਾਰ ਜ਼ਬਰਦਸਤ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਹੋਈਆਂ ਤੇ ਪੰਜਾਬ ਦੇ ਹੋਰ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀਆਂ ਜਿਹੜੀਆਂ ਉਹ ਤੇਜ਼ ਮੀਂਹ ਪੈਣ ਦੀਆਂ ਖਬਰਾਂ ਮਿਲੀਆਂ ਨੇ, ਜਿਹਦੇ ਕਰਕੇ ਕਿਸਾਨ ਵੀਰਾਂ ਦੇ ਜਿਹੜੇ ਆ ਥੋੜ੍ਹੇ ਜਿਹੇ ਖਿੜ ਗਏ ਆ, ਕਿਉਂਕਿ ਝੋਨੇ ਦੀ ਫਸਲ ਲਈ ਪਾਣੀ ਦਾ ਜਿਹੜਾ ਬਹੁਤ ਜ਼ਿਆਦਾ ਵੱਡਾ ਰੋਲ ਆ। ਜਿੰਨਾ ਜ਼ਿਆਦਾ ਮੀਂਹ ਪਊਗਾ ਉਨਾ ਝੋਨੇ ਦੀ ਫਸਲ ਆ ਜਿਹੜੀ ਉਹ ਵਧੀਆ ਚੱਲਣ ਲੱਗੂਗੀ ਬਿਜਾਈ। ਤੇ ਜੇਕਰ ਆਪਾਂ ਗੱਲ ਕਰੀਏ ਹਵਾਵਾਂ ਦੀ ਦਿਸ਼ਾ ਦੀ, ਤਾਂ ਇਸ ਵਕਤ ਪੂਰਬ ਦੀਆਂ ਹਵਾਵਾਂ ਪੰਜਾਬ 'ਚ ਚੱਲ ਰਹੀਆਂ। ਸਿਸਟਮਾਂ ਦੀ ਗੱਲ ਕਰੀਏ, ਜੰਮੂ ਕਸ਼ਮੀਰ 'ਤੇ ਇੱਕ ਵੈਸਟਰਨ ਡਿਸਟਰਬੈਂਸ ਬਣ ਰਿਹਾ ਤੇ ਚੱਕਰਵਾਤ ਪਾਕਿਸਤਾਨ ਦੇ ਭਾਗਾਂ 'ਤੇ, ਤੇ ਜਿਹੜਾ ਗੁਜਰਾਤ ਆ, ਗੁਜਰਾਤ ਤੇ ਦੱਖਣੀ ਰਾਜਸਥਾਨ ਦੇ ਭਾਗਾਂ 'ਤੇ ਇੱਕ ਜ਼ਬਰਦਸਤ ਲੋ ਪ੍ਰੈਸ਼ਰ ਏਰੀਆ ਬਣਿਆ ਹੋਇਆ, ਜਿਹੜਾ ਕਿ ਅਰਬ ਸਾਗਰ ਤੋਂ ਹਵਾਵਾਂ ਨੂੰ ਪੂਰੀ ਤਰ੍ਹਾਂ ਖਿੱਚ ਕੇ ਪੰਜਾਬ ਦੇ ਭਾਗਾਂ 'ਤੇ ਲੈ ਕੇ ਆ ਰਿਹਾ। ਦੂਸਰੇ ਪਾਸੇ ਪੱਛਮੀ ਬੰਗਾਲ ਯਾਨੀ ਕਿ ਬੰਗਾਲ ਦੀ ਖਾੜੀ ਦੇ ਉੱਤੇ ਇੱਕ ਚੱਕਰਵਾਤ ਆ ਜਿਹੜਾ ਕਿ ਲੋ ਪ੍ਰੈਸ਼ਰ ਏਰੀਆ ਬੜੀ ਜਲਦੀ ਬਣੂਗਾ ਤੇ ਤੇਜ਼ੀ ਨਾਲ ਉੱਤਰ ਦਿਸ਼ਾ ਵੱਲ ਨੂੰ ਵਾਧਾ ਹੋਇਆ ਇੱਕੀ, ਬਾਈ, ਤੇਈ, ਚੌਵੀ ਤਰੀਕ ਨੂੰ ਪੰਜਾਬ ਤੇ ਸਮੁੱਚੇ ਉੱਤਰੀ ਭਾਰਤ 'ਚ ਭਾਰੀ ਵਰਖਾ ਦਊਗਾ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ, ਤਾਂ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦੇ ਕਈ ਪੂਰਬੀ ਇਲਾਕੇ ਯਾਨੀ ਕਿ ਪਟਿਆਲਾ, ਬਰਨਾਲਾ, ਮਾਨਸਾ, ਸੰਗਰੂਰ, ਲੁਧਿਆਣਾ, ਮੋਗਾ, ਇਸੇ ਤਰ੍ਹਾਂ ਜਲੰਧਰ, ਮੋਹਾਲੀ, ਖਰੜ, ਚੰਡੀਗੜ੍ਹ ਅਤੇ ਪਹਾੜਾਂ ਦੇ ਨਾਲ ਲੱਗਦੇ ਇਲਾਕੇ ਅਨੰਦਪੁਰ ਸਾਹਿਬ, ਰੋਪੜ, ਨੰਗਲ, ਹੁਸ਼ਿਆਰਪੁਰ, ਉਸ ਤੋਂ ਬਿਨਾਂ ਨਵਾਂ ਸ਼ਹਿਰ, ਗੁਰਦਾਸਪੁਰ, ਪਠਾਨਕੋਟ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਜ਼ਬਰਦਸਤ ਕਾਰਵਾਈਆਂ ਜਿਹੜੀਆਂ ਉਹ ਹੋ ਸਕਦੀਆਂ। ਉਹ ਅੱਜ ਰਾਤ ਨੂੰ ਵੀ ਹੋ ਸਕਦੀਆਂ, ਨਹੀਂ ਤਾਂ ਕੱਲ੍ਹ ਤੜਕਸਾਰ ਜ਼ਬਰਦਸਤ ਕਾਰਵਾਈਆਂ ਜਿਹੜੀਆਂ ਉਹ ਜਾਣੀ ਕਿ ਮੀਂਹ ਦੀਆਂ ਝੁੱਟਾਂ ਲੱਗਣਗੀਆਂ, ਤੇਜ਼ ਛਰਾਟੇਦਾਰ ਮੀਂਹ, ਕਈ ਥਾਵਾਂ 'ਤੇ ਭਾਰੀ ਵਰਖਾ ਅਤੇ ਕਈ ਥਾਵਾਂ 'ਤੇ ਗਰਜ ਚਮਕ ਦੇ ਨਾਲ ਛਰਾਟੇ ਪੈਣਗੇ। ਜੇਕਰ ਆਪਾਂ ਇੱਧਰ ਦੱਖਣੀ ਇਲਾਕਿਆਂ ਦੀ ਗੱਲ ਕਰੀਏ, ਅਬੋਹਰ, ਮਲੋਟ, ਬਠਿੰਡਾ, ਮੁਕਤਸਰ, ਇਸ ਤੋਂ ਬਿਨਾਂ ਫਰੀਦਕੋਟ, ਫਿਰੋਜ਼ਪੁਰ, ਅੰਮ੍ਰਿਤਸਰ, ਤਰਨਤਾਰਨ, ਇਹਨਾਂ ਇਲਾਕਿਆਂ ਦੇ ਵਿੱਚ ਵੀ ਗਤੀਵਿਧੀਆਂ ਜਿਹੜੀਆਂ ਹੋ ਸਕਦੀਆਂ ਮੀਂਹ ਦੀਆਂ, ਪਰ ਜਿੰਨਾ ਜ਼ਬਰਦਸਤ ਬੱਦਲ ਬਣੂਗਾ ਉਨੀ ਤੇਜ਼ੀ ਦੇ ਨਾਲ ਬੱਦਲ ਅੱਗੇ ਵਧੂਗਾ ਅਤੇ ਇਹਨਾਂ ਇਲਾਕਿਆਂ ਦੇ ਵਿੱਚ ਵੀ ਮੀਂਹ ਦੀਆਂ ਜਿਹੜੀਆਂ ਉਹ ਕਾਰਵਾਈਆਂ ਉਹ ਜਾਰੀ ਰਹਿਣਗੀਆਂ। ਕੁਝ ਥਾਵਾਂ 'ਤੇ ਹਲਕੀ ਵਰਖਾ ਹੋ ਸਕਦੀ ਹੈ, ਕਈ ਥਾਵਾਂ 'ਤੇ ਥੋੜ੍ਹੇ ਸਮੇਂ ਲਈ ਮੋਡਰੇਟ ਰੇਨ ਜਾਣੀ ਤੇਜ਼ ਛਿੱਟੇ ਛਰਾਟੇ ਆ ਜਿਹੜੇ ਉਹ ਪੈ ਸਕਦੇ ਆ।
ਜ਼ਿਆਦਾ ਜਿਹੜਾ ਜ਼ਬਰਦਸਤ ਮੀਂਹ ਪੈਣ ਦੀ ਸੰਭਾਵਨਾ ਉਹ ਪੂਰਬੀ ਤੇ ਮੱਧ ਪੰਜਾਬ ਦੇ ਵਿੱਚ ਆ, ਜਿਹਦੇ ਨਾਲ ਕਿਸਾਨ ਵੀਰਾਂ ਨੂੰ ਕਾਫੀ ਲਾਭ ਹੋਊਗਾ। ਲੇਕਿਨ ਇੱਕ ਜਿਹੜਾ ਸਿਸਟਮ ਬੰਗਾਲ ਦੀ ਖਾੜੀ ਤੋਂ ਲੋ ਪ੍ਰੈਸ਼ਰ ਏਰੀਆ ਬਣ ਕੇ ਆ ਰਿਹਾ, ਉਹ ਉੱਨੀ ਤੋਂ ਵੀਹ ਤਰੀਕ ਤੱਕ ਉਹਨੇ ਮੱਧ ਪ੍ਰਦੇਸ਼ ਤੇ ਉੱਤਰ ਪ੍ਰਦੇਸ਼ ਦੇ ਭਾਗਾਂ 'ਤੇ ਆ ਜਾਣਾ, ਜਿਸ ਦੇ ਨਾਲ ਇੱਕੀ, ਬਾਈ, ਤੇਈ, ਚੌਵੀ ਤਰੀਕ ਤੱਕ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਜ਼ਬਰਦਸਤ ਭਾਰੀ ਵਰਖਾ ਹੋਣ ਦੀ ਸੰਭਾਵਨਾ ਵਾ। ਜੇਕਰ ਚੌਵੀ ਘੰਟਿਆਂ ਦੀ ਗੱਲ ਕਰੀਏ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ, ਦਿੱਲੀ, ਹਰਿਆਣਾ, ਰਾਜਸਥਾਨ, ਗੁਜਰਾਤ, ਇਹਨਾਂ ਭਾਗਾਂ ਦੇ ਵਿੱਚ ਮੂਸਲਾਧਾਰ ਵਰਖਾ ਹੋਣ ਦੀ ਸੰਭਾਵਨਾ। ਇਹ ਸੀਗਾ ਜੀ ਆਉਣ ਵਾਲੇ ਚੌਵੀ ਘੰਟੇ ਦੇ ਮੌਸਮ ਦਾ ਹਾਲ। ਹੁਣ ਆਪਾਂ ਗੱਲ ਕਰਦੇ ਹਾਂ ਅਗਲੇ ਪੰਜ ਦਿਨ ਦੇ ਪੰਜਾਬ ਦੇ ਮੌਸਮ ਦਾ ਹਾਲ। ਜੇਕਰ ਆਪਾਂ ਗੱਲ ਕਰੀਏ ਜੀ ਆਉਣ ਵਾਲੇ ਪੰਜ ਦਿਨ ਦੇ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਮੌਸਮ ਦੀ, ਤਾਂ ਕੱਲ੍ਹ ਤੁਸੀਂ ਅਠਾਰਾਂ ਤਰੀਕ ਨੂੰ ਦੇਖ ਸਕਦੇ ਹੋ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ, ਰਾਜਸਥਾਨ ਦੇ ਪੂਰਬੀ ਭਾਗ, ਦੱਖਣੀ ਭਾਗ ਅਤੇ ਗੁਜਰਾਤ ਅਤੇ ਇਸ ਤੋਂ ਬਿਨਾਂ ਬਿਹਾਰ, ਛੱਤੀਸਗੜ੍ਹ, ਪੱਛਮੀ ਬੰਗਾਲ ਤੇ ਨਾਰਥ ਈਸਟ ਇੰਡੀਆ ਦੇ ਵਿੱਚ ਬਹੁਤ ਸਾਰੇ ਸਥਾਨਾਂ 'ਤੇ ਭਾਰੀ ਵਰਖਾ ਹੋ ਸਕਦੀ ਹੈ। ਕਈ ਥਾਵਾਂ 'ਤੇ ਹਲਕੀ ਤੋਂ ਦਰਮਿਆਨੀ ਤੇਜ਼ ਛਿੱਟੇ ਛਰਾਟੇ ਆ ਜਿਹੜੇ ਉਹ ਪੈ ਸਕਦੇ ਆ। ਪੰਜਾਬ ਦੇ ਜ਼ਿਆਦਾਤਰ ਪੂਰਬੀ, ਮੱਧ ਅਤੇ ਉੱਤਰੀ ਭਾਗਾਂ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਉੱਨੀ ਤਰੀਕ ਦੀ। ਉੱਨੀ ਤਰੀਕ ਨੂੰ ਪੰਜਾਬ 'ਚ ਵਰਖਾ ਕੁਝ ਘਟਦੀ ਹੋਈ ਦਿਖ ਰਹੀ ਆ, ਲੇਕਿਨ ਇਹ ਮਾਡਲ ਚੇਂਜ ਵੀ ਹੋ ਸਕਦਾ, ਕਿਉਂਕਿ ਜਿਸ ਤਰ੍ਹਾਂ ਲੋ ਪ੍ਰੈਸ਼ਰ ਏਰੀਆ ਜਿਹੜਾ ਅੱਗੇ ਵੱਧ ਰਿਹਾ ਤਾਂ ਉਹਦੇ ਨਾਲ ਇਹ ਚੇਂਜ ਹੋਣਾ ਸੰਭਾਵਤ ਆ। ਅਤੇ ਇਸ ਤੋਂ ਬਿਨਾਂ ਹਰਿਆਣਾ, ਰਾ ਰਾਜਸਥਾਨ ਦੇ ਦੱਖਣੀ ਭਾਗ, ਗੁਜਰਾਤ ਦੇ ਵਿੱਚ, ਉੱਤਰਾਖੰਡ ਦੇ ਵਿੱਚ ਭਾਰੀ ਵਰਖਾ ਹੋਊਗੀ। ਨਾਰਥ ਈਸਟ ਇੰਡੀਆ ਦੇ ਵਿੱਚ ਵਰਖਾ ਹੋ ਸਕਦੀ ਆ। ਪੰਜਾਬ ਦੇ ਵਿੱਚ ਹਲਕੀ ਕਾਰਵਾਈਆਂ ਜਿਹੜੀਆਂ ਕੁਝ ਸਥਾਨਾਂ 'ਤੇ ਹੋ ਸਕਦੀਆਂ। ਉੱਨੀ ਅਤੇ ਵੀਹ ਤਰੀਕ ਨੂੰ ਵਰਖਾ ਥੋੜ੍ਹੀ ਜਿਹੀ ਘਟੂਗੀ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਵੀਹ ਤਰੀਕ ਦੀ। ਵੀਹ ਤਰੀਕ ਨੂੰ ਵੀ ਵਰਖਾ ਤੁਸੀਂ ਦੇਖ ਸਕਦੇ ਹੋ ਜੰਮੂ ਕਸ਼ਮੀਰ, ਹਿਮਾਚਲ, ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਬਹੁਤੇ ਭਾਗਾਂ 'ਚ ਮੌਸਮ ਆ ਜਿਹੜਾ ਉਹ ਆਮ ਤੌਰ 'ਤੇ ਖੁਸ਼ਕ ਰਹਿਣਾ, ਲੇਕਿਨ ਰਾਜਸਥਾਨ ਦੇ ਪੂਰਬੀ ਭਾਗਾਂ 'ਤੇ ਵਰਖਾ ਹੋ ਸਕਦੀ ਆ। ਨਾਰਥ ਈਸਟ ਇੰਡੀਆ, ਬਿਹਾਰ, ਛੱਤੀਸਗੜ੍ਹ 'ਚ ਭਾਰੀ ਵਰਖਾ ਹੋਣ ਦੀ ਸੰਭਾਵਨਾ, ਕਿਉਂਕਿ ਲੋ ਪ੍ਰੈਸ਼ਰ ਏਰੀਆ ਇੱਥੇ ਵੀਹ ਤਰੀਕ ਤੱਕ ਪਹੁੰਚ ਜਾਣਾ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਇੱਕੀ ਤਰੀਕ ਦੀ। ਇੱਕੀ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਵਰਖਾ ਫੇਰ ਹਿਮਾਚਲ, ਉੱਤਰਾਖੰਡ, ਹਰਿਆਣਾ ਪੂਰਾ, ਦਿੱਲੀ, ਮੱਧ ਪ੍ਰਦੇਸ਼ ਦੇ ਕਈ ਭਾਗ, ਪੂਰਬੀ ਉੱਤਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਨਾਰਥ ਈਸਟ ਇੰਡੀਆ ਦੇ ਵਿੱਚ ਭਾਰੀ ਵਰਖਾ ਹੋਊਗੀ, ਕਿਉਂਕਿ ਜਿਹੜਾ ਲੋ ਪ੍ਰੈਸ਼ਰ ਏਰੀਆ ਉਹ ਮੱਧ ਪ੍ਰਦੇਸ਼ 'ਤੇ ਪਹੁੰਚ ਜਾਣਾ ਇੱਕੀ ਤਰੀਕ ਤੱਕ। ਪੰਜਾਬ ਦੇ ਵੀ ਪੂਰਬੀ ਭਾਗਾਂ 'ਚ ਕਈ ਥਾਵਾਂ 'ਤੇ ਵਰਖਾ ਹੋਣ ਦੀ ਸੰਭਾਵਨਾ। ਅਤੇ ਬਾਈ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਪੰਜਾਬ, ਜੰਮੂ ਵਾਲਾ ਏਰੀਆ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਮੱਧ ਪ੍ਰਦੇਸ਼, ਰਾਜਸਥਾਨ ਦੇ ਪੂਰਬੀ ਭਾਗ ਭਾਰੀ ਵਰਖਾ ਹੋਊਗੀ ਬਹੁਤ ਸਾਰੇ ਸਥਾਨਾਂ 'ਤੇ। ਕਈ ਥਾਵਾਂ 'ਤੇ ਤੇਜ਼ ਛਿੱਟੇ ਛਰਾਟੇ, ਕਈ ਥਾਵਾਂ 'ਤੇ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਤੇਈ ਤਰੀਕ ਦੀ, ਤਾਂ ਤੇਈ ਤਰੀਕ ਨੂੰ ਸਮੁੱਚਾ ਜੰਮੂ ਵਾਲਾ ਏਰੀਆ, ਹਿਮਾਚਲ, ਉੱਤਰਾਖੰਡ, ਪੂਰਾ ਪੰਜਾਬ ਅਤੇ ਦੱਖਣੀ ਅਤੇ ਪੂਰਬੀ ਰਾਜਸਥਾਨ ਅਤੇ ਮੱਧ ਪ੍ਰਦੇਸ਼ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਅਤੇ ਗੁਜਰਾਤ 'ਚ ਮੂਸਲਾਧਾਰ ਵਰਖਾ ਹੋਊਗੀ, ਜਿਹਦੇ ਨਾਲ ਕਿਸਾਨ ਵੀਰਾਂ ਨੂੰ ਕਾਫੀ ਲਾਭ ਹੋਣ ਦੀ ਸੰਭਾਵਨਾ। ਇਸ ਮੀਂਹ ਦਾ ਬਹੁਤ ਸਮੇਂ ਤੋਂ ਇੰਤਜ਼ਾਰ ਆ, ਜਿਹੜਾ ਸਮੁੱਚੇ ਪੰਜਾਬ ਦੇ ਵਿੱਚ ਭਾਰੀ ਵਰਖਾ ਦੇ ਸਕਦਾ ਮਿਤੀ ਬਾਈ ਅਤੇ ਤੇਈ ਤਰੀਕ ਨੂੰ, ਅਤੇ ਹੋ ਸਕਦਾ ਚੌਵੀ ਤਰੀਕ ਨੂੰ ਵੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਗਤੀਵਿਧੀਆਂ ਹੋ ਜਾਣ। ਜਿਉਂ-ਜਿਉਂ ਇਹ ਸਿਸਟਮ ਅੱਗੇ ਵਧੂਗਾ, ਉਸ ਤਰੀਕੇ ਦੇ ਨਾਲ ਹੀ ਜਿਹੜੇ ਮਾਡਲ ਆ ਚੇਂਜ ਹੁੰਦੇ ਜਾਂਦੇ ਆ। ਉਹਦੇ ਬਾਰੇ ਆਉਣ ਵਾਲੇ ਸਮੇਂ 'ਚ ਆਪਾਂ ਅਪਡੇਟ ਦਿੰਦੇ ਰਵਾਂਗੇ।
ਚੌਵੀ ਤਰੀਕ ਨੂੰ ਗੁਜਰਾਤ ਤੇ ਰਾਜਸਥਾਨ ਦੇ ਬਹੁਤੇ ਭਾਗਾਂ 'ਚ ਭਾਰੀ ਵਰਖਾ ਹੋਊਗੀ। ਨਾਰਥ ਈਸਟ ਇੰਡੀਆ 'ਚ ਵਰਖਾ ਹੋ ਸਕਦੀ ਆ, ਬਾਕੀ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ। ਉਸ ਤੋਂ ਬਾਅਦ ਗੱਲ ਕਰ ਸਕਦੇ ਹਾਂ ਪੱਚੀ ਤਰੀਕ ਨੂੰ ਵੀ ਉੱਤਰੀ ਭਾਰਤ ਦੇ ਵਿੱਚ ਵਰਖਾ ਕੁਛ ਖਾਸ ਨਹੀਂ ਹੈ, ਨ ਗੁਜਰਾਤ ਤੇ ਰਾਜਸਥਾਨ ਦੇ ਭਾਗਾਂ ਦੇ ਵਿੱਚ ਵਰਖਾ ਹੋ ਸਕਦੀ ਆ। ਛੱਬੀ ਤਰੀਕ ਨੂੰ ਵਰਖਾ ਫੇਰ ਵਧਣੀ ਸ਼ੁਰੂ ਹੋ ਜਾਣੀ ਆ। ਹਰਿਆਣਾ, ਪੰਜਾਬ, ਇਸ ਤੋਂ ਬਿਨਾਂ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ 'ਚ ਵਰਖਾ ਹੋ ਸਕਦੀ ਆ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਸਤਾਈ ਤਰੀਕ ਦੀ, ਤਾਂ ਸਤਾਈ ਤਰੀਕ ਨੂੰ ਪੰਜਾਬ, ਹਰਿਆਣਾ, ਹਿਮਾਚਲ, ਮੱਧ ਪ੍ਰਦੇਸ਼, ਛੱਤੀਸਗੜ੍ਹ, ਬਿਹਾਰ ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਮੂਸਲਾਧਾਰ ਵਰਖਾ ਦਾ ਇੱਕ ਦੌਰ ਹੋਰ ਆਊਗਾ। ਉਮੀਦ ਕਰਦੇ ਆ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਪਹਿਲਾਂ ਹੀ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ, ਇਸੇ ਤਰ੍ਹਾਂ ਆਪਣੇ ਕਮੈਂਟ ਆ ਜਿਹੜੇ ਉਹਦਾ ਪਿਆਰ ਬਰਕਰਾਰ ਰੱਖਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।